ਸ੍ਰੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਪੰਜਵਾਂ, ਘਰ ਦੂਜਾ ਚਉਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਸੁਣ ਮੀਤਾ ਜੀਉ ਹਮਾਰਾ ਬਲ ਬਲ ਜਾਸੀ, ਹਰ ਦਰਸ਼ਨ ਦੇਹ ਦਿਖਾਈ। ਸੁਣ ਮੀਤਾ ਧੂਰੀ ਕੋ ਬਲ ਜਾਈ, ਇਹ ਮਨ ਤੇਰਾ ਭਾਈ। ਰਹਾਉ। ਪਾਵ ਮਲੋਵਾਂ ਮਲ ਮਲ ਧੋਵਾਂ, ਏ ਮਨ ਤੈ ਕੂ ਦੇਸਾਂ। ਸੁਣ ਮੀਤਾ ਹਉ ਤੇਰੀ ਸ਼ਰਣਾਈ ਆਇਆ, ਪ੍ਰਭ ਮਿਲੋ ਦੇਹ ਉਪਦੇਸ਼ਾਂ। ਮਾਣ ਨ ਕੀਜੈ ਸ਼ਰਨ ਪਰੀਜੈ, ਕਰੈ ਸੋ ਭਲਾ ਮਨਾਈਐ। ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ, ਇਉ ਦਰਸ਼ਨ ਹਰ ਜੀਉ ਪਾਈਐ। ਭਇਓ ਅਨੁਗ੍ਰਹ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ। ਜਨ ਨਾਨਕ ਕੋ ਗੁਰ ਕਿਰਪਾ ਧਾਰੀ, ਸਭ ਅਕੁਲ ਨਿਰੰਜਨ ਡੀਠਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਹਾਜ਼ਰਾ ਹਜ਼ੂਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਖਸ਼ਿਸ਼ ਰੂਪ ਅੱਜ ਦੇ ਪਾਵਨ ਹੁਕਮਨਾਮਾ ਸਾਹਿਬ, ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਫਾਊਂਡੇਸ਼ਨ ਹੇਵਰਡ ਕੈਲੀਫੋਰਨੀਆ ਦੇ ਪਾਵਨ ਦਰਬਾਰ ਦੇ ਵਿੱਚ ਜੋ ਅੰਮ੍ਰਿਤ ਵੇਲੇ ਦੇ ਪ੍ਰਕਾਸ਼ ਸਤਿਗੁਰੂ ਸਾਹਿਬ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹੋਏ ਨੇ, ਅੱਜ ਦੇ ਜਿਹੜੇ ਪਾਵਨ ਹੁਕਮਨਾਮਾ ਸਾਹਿਬ ਜੋ ਤਰੁੱਠ ਕੇ ਸਤਿਗੁਰੂ ਜੀ ਨੇ ਝੋਲੀ ਵਿੱਚ ਪਾਏ ਹਨ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਨੰਬਰ ਛੇ ਸੌ ਗਿਆਰਾਂ ਤੋਂ ਲੈ ਕੇ ਛੇ ਸੌ ਬਾਰਾਂ ਤੱਕ ਸੁਭਾਏਮਾਨ ਹਨ। ਸਤਿਗੁਰੂ ਜੀ ਨੇ ਸੋਰਠ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਪਾਵਨ ਸ਼ਬਦ ਹੈ। ਰਹਾਉ ਦੀਆਂ ਪੰਕਤੀਆਂ ਦੇ ਵਿੱਚ ਸਤਿਗੁਰੂ ਜੀ ਕਿਰਪਾ ਕਰ ਰਹੇ ਹਨ। ਸੁਣ ਮੀਤਾ ਧੂਰੀ ਕੋ ਬਲ ਜਾਈ। ਸਾਹਿਬ ਜੀ ਕਹਿੰਦੇ ਨੇ, ਸੁਣ ਮੀਤਾ ਦਾ ਅਰਥ ਹੈ, ਹੇ ਮੇਰੇ ਮਿੱਤਰ, ਤੂੰ ਮੇਰੀ ਮੇਰੀ ਬੇਨਤੀ ਸੁਣ, ਮੇਰੀ ਅਰਦਾਸ ਸੁਣ। ਸੁਣ ਮੀਤਾ, ਐ ਮੇਰੇ ਮਿੱਤਰ, ਧੂਰੀ ਕੋ ਬਲ ਜਾਈ, ਮੈਂ ਤੇਰੇ ਚਰਨਾਂ ਦੀ ਧੂੜ ਤੋਂ ਕੁਰਬਾਨ ਜਾਂਦਾ ਹਾਂ। ਹੁਣ ਮੀਤਾ ਕੌਣ ਹੈ? ਪਰਮਾਤਮਾ ਵਾਹਿਗੁਰੂ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਸਖਾ, ਤੂੰ ਹੀ ਮੇਰਾ ਮਿੱਤਰ ਹੈ। ਐ ਮੇਰੇ ਮਿੱਤਰ ਪਰਮਾਤਮਾ ਵਾਹਿਗੁਰੂ ਜੀ, ਮੈਂ ਤੇਰੀ ਧੂਰੀ ਤੋਂ ਸਦਕੇ ਜਾਨਾ ਹਾਂ। ਹੁਣ ਕਿਹੜੀ ਕਿਹੜੀ ਧੂੜੀ ਹੈ ਵਾਹਿਗੁਰੂ ਜੀ ਦੀ? ਵਾਹਿਗੁਰੂ ਜੀ ਦੇ ਚਰਨ ਨੇ, ਉਹਦੇ ਗੁਣ। ਗੁਣਾਂ ਦੇ ਉੱਪਰ ਪਰਮਾਤਮਾ ਦੀ ਸਮੂਹ ਪਰਮਾਤਮਾ ਦਾ ਵਾਸਾ ਹੈ, ਗੁਣਾਂ ਦੇ ਉੱਪਰ ਪਰਮਾਤਮਾ ਦੀ ਹੋਂਦ ਹੈ। ਤੇ ਜਿਹੜੇ ਗੁਣ ਨੇ, ਗੁਣਾਂ ਚੋਂ ਨਿਕਲੇ ਜਿਹੜੀ ਵਿਚਾਰ ਹੈ ਉਹ ਧੂੜੀ ਹੈ, ਜਿਹੜੀ ਅਸੀਂ ਆਪਣੇ ਜੀਵਨ ਵਿੱਚ ਵਸਾਉਣੀ ਹੈ। ਸੰਤੋਖ ਵਸਾਉਣਾ ਹੈ, ਪਵਿੱਤਰਤਾ ਵਸਾਉਣੀ ਹੈ, ਪਿਆਰ ਵਸਾਉਣਾ ਹੈ, ਨਿਮਰਤਾ ਵਸਾਉਣੀ ਹੈ। ਇਹ ਸਾਰੇ ਉਹਦੇ ਸ਼ੁਭ ਗੁਣਾਂ ਦੀ ਧੂੜੀ ਹੈ। ਐ ਵਾਹਿਗੁਰੂ ਜੀ, ਐ ਮੇਰੇ ਪਿਆਰੇ ਮਿੱਤਰ ਪਰਮਾਤਮਾ ਜੀ, ਮੈਂ ਤੁਹਾਡੇ ਗਿਆਨ ਰੂਪੀ ਧੂੜੀ ਤੋਂ ਸਦਕੇ ਜਾਨਾ ਹਾਂ, ਬਲਿਹਾਰ ਜਾਨਾ ਹਾਂ, ਜੋ ਆਪ ਜੀ ਨੇ ਗਿਆਨ ਦੀ ਬਖਸ਼ਿਸ਼ ਮੈਨੂੰ ਦਿੱਤੀ ਹੈ ਤੇ ਜਿਸ ਗਿਆਨ ਦੇ ਨਾਲ ਇਹ ਸਮਝ ਪੈ ਗਈ ਹੈ, ਇਹ ਮਨ ਤੇਰਾ ਭਾਈ। ਆ ਜਿਹੜਾ ਮੇਰਾ ਮਨ ਹੈ ਨਾ, ਇਹ ਤੁਹਾਡਾ ਹੀ ਹੈ, ਇਹ ਤੁਹਾਡਾ ਹੈ ਮੇਰੇ ਵਾਹਿਗੁਰੂ ਜੀ। ਇਹ ਮਨ ਮੈਂ ਤੁਹਾਨੂੰ ਸੌਂਪ ਦਿੱਤਾ ਹੈ, ਹੁਣ ਇਹ ਮਨ ਮੈਂ ਤੁਹਾਡੇ ਹਵਾਲੇ ਕਰ ਦਿੱਤਾ ਹੈ। ਤੁਸੀਂ ਇਸ ਮਨ ਨੂੰ ਕਬੂਲ ਕਰੋ ਤੇ ਰਹਿਮਤ ਕਰੋ, ਇਸ ਮਨ ਉੱਤੇ ਆਪਣੇ ਨਾਮ ਦਾ ਰੰਗ ਚੜਾ ਦਿਓ, ਤਾਂ ਕਿ ਇਹ ਮਨ ਵਿਤਕਰਾ ਛੱਡ ਦਵੇ, ਇਹ ਮਨ ਲਾਲਚ ਛੱਡ ਦਵੇ, ਇਹ ਮਨ ਬੁਰਿਆਈਆਂ ਛੱਡ ਦਵੇ, ਇਹ ਮਨ ਦੇ ਵਿੱਚੋਂ ਮੈਲ ਨਿਕਲ ਜਾਵੇ ਤੇ ਇਹ ਮਨ ਨਿਰਮਲ ਹੋ ਜਾਵੇ। ਇਹ ਰਹਾਉ ਦੀਆਂ ਪੰਕਤੀਆਂ ਹਨ। ਤੇ ਜਦੋਂ ਇਹ ਮਨ ਨਿਰਮਲ ਹੋਵੇਗਾ ਤੇ ਪ੍ਰਾਪਤੀ ਕੀ ਹੋਵੇਗੀ? ਏਕ ਪਿਤਾ ਏਕਸ ਕੇ ਹਮ ਬਾਰਕ।
ਸਮਝ ਪਊਗੀ ਵਾਹਿਗੁਰੂ ਇੱਕ ਹੀ ਹੈ ਜੋ ਸਾਰਿਆਂ ਦਾ ਪਿਤਾ ਹੈ। ਉਹ ਰੱਬ ਬਹੁਤੇ ਨਹੀਂ ਹਨ। ਇਹ ਨਹੀਂ ਕਿ ਕ੍ਰਿਸਚਨ ਦਾ ਰੱਬ ਹੋਰ ਹੈ, ਮੁਸਲਮਾਨ ਦਾ ਹੋਰ ਹੈ, ਈਸਾਈ ਦਾ ਹੋਰ ਹੈ, ਹਿੰਦੂ ਦਾ ਹੋਰ ਹੈ, ਸਿੱਖ ਦਾ ਹੋਰ ਹੈ, ਯਹੂਦੀ ਦਾ ਹੋਰ ਹੈ। ਰੱਬ ਇੱਕ ਹੀ ਹੈ ਜੋ ਸਾਰਿਆਂ ਦਾ ਰੂਪ ਦੇ ਵਿੱਚ, ਇੱਕ ਹੀ ਰੂਪ ਦੇ ਵਿੱਚ ਸਾਰੀ ਪ੍ਰਾਕਿਰਤੀ ਵਿੱਚ, ਸਾਰੇ ਸੰਸਾਰ ਦੇ ਵਿੱਚ, ਸਾਰੀ ਮਨੁੱਖਤਾ ਦੇ ਵਿੱਚ ਵਸ ਰਿਹਾ ਹੈ। ਇਸ ਕਰਕੇ ਏਕ ਪਿਤਾ, ਤੂੰ ਇੱਕੋ ਇੱਕ ਪਿਤਾ ਹੈ। ਏਕਸ ਕੇ ਹਮ ਬਾਰਕ, ਤੇ ਉਸੇ ਹੀ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦੇ ਅਸੀਂ ਤਮਾਮ ਜਿਤਨੀ ਵੀ ਲੋਕਾਈ ਹੈ, ਜਿਤਨੇ ਵੀ ਜੀਵ ਜੰਤੂ ਨੇ, ਸਾਰੇ ਹੀ ਉਸ ਪਰਮਾਤਮਾ ਦੇ ਬਾਰਕ ਨੇ, ਬੱਚੇ ਹਨ। ਤੂੰ ਮੇਰਾ ਗੁਰ ਹਾਈ, ਹੇ ਵਾਹਿਗੁਰੂ ਜੀ, ਜੋ ਤੁਸੀਂ ਹੋ ਨਾ, ਤੁਸੀਂ ਮੇਰੇ ਵਾਸਤੇ ਸਭ ਤੋਂ ਵੱਡਾ ਗਿਆਨ ਹੋ। ਹੇ ਵਾਹਿਗੁਰੂ ਜੀ, ਤੁਹਾਡਾ ਹੀ ਗਿਆਨ ਮੇਰੇ ਵਾਸਤੇ ਸਭ ਤੋਂ ਜ਼ਰੂਰੀ ਹੈ। ਤੁਸੀਂ ਹੀ ਮੇਰੇ ਗੁਰ ਭਾਈ ਹੋ, ਤੁਸੀਂ ਹੀ ਮੇਰੇ ਰਿਸ਼ਤੇਦਾਰ ਹੋ, ਤੁਸੀਂ ਹੀ ਮੇਰੇ ਭਰਾ ਹੋ। ਤੂੰ ਮੇਰਾ ਗੁਰ ਹਾਈ, ਤੂੰ ਹੀ ਮੈਨੂੰ ਗਿਆਨ ਦੇਣ ਵਾਲਾ ਮੇਰਾ ਭਰਾ ਹੈ। ਹਾਈ ਦਾ ਅਰਥ ਹੈ ਭਰਾ, ਵੀਰ। ਤੂੰ ਹੀ ਮੇਰਾ ਭਰਾ ਹੈ ਜੋ ਤੂੰ ਮੈਨੂੰ ਗਿਆਨ ਦੇ ਰਿਹਾ ਹੈ, ਇਹ ਸੋਝੀ, ਇਹ ਸਮਝ ਦੇ ਰਿਹਾ ਹੈ, ਇਹ ਵਿਚਾਰ ਦੇ ਰਿਹਾ ਹੈ ਕਿ ਮੈਂ ਇਸ ਸੰਸਾਰ ਦੇ ਵਿੱਚ ਇੱਕ ਨਿਗਾਹ ਰੱਖ ਕੇ ਵਿਚਰਾਂ, ਜਾਤ ਪਾਤ ਅਮੀਰੀ ਗਰੀਬੀ ਤੋਂ ਉੱਪਰ ਉੱਠ ਕੇ ਤਮਾਮ ਮਾਨਵਤਾ ਦੇ ਨਾਲ ਪਿਆਰ ਕਰਾਂ ਤੇ ਇਸ ਮਨੁੱਖਤਾ ਦੇ ਵਿੱਚ ਤੇਰੇ ਰੂਪ ਨੂੰ ਵੇਖਾਂ, ਤੇਰੇ ਇਸ ਸੋਹਣੇ ਸੰਸਾਰ ਦੇ ਵਿੱਚ ਤੇਰੀ ਹੀ ਉਪਮਾ ਕਰਾਂ, ਤੇਰੀ ਹੀ ਉਸਤਤ ਕਰਾਂ, ਕਿਉਂਕਿ ਤੂੰ ਹੀ ਮੇਰੇ ਜੀਵਨ ਦਾ ਆਧਾਰ ਹੈ। ਸੁਣ ਮੀਤਾ ਜੀਉ ਹਮਾਰਾ ਬਲ ਬਲ ਜਾਸੀ। ਐ ਮੇਰੇ ਸੋਹਣੇ ਮਿੱਤਰ, ਇਹ ਮੇਰਾ ਜਿਹੜਾ ਜੀ ਹੈ ਨਾ, ਮੇਰੀ ਆਤਮਾ ਹੈ, ਮੈਂ ਸਦਾ ਤੇਰੇ ਤੋਂ ਬਾਰ-ਬਾਰ ਸਦਕੇ ਜਾਂਦਾ ਹਾਂ। ਸੁਣ ਮੀਤਾ ਜੀਉ ਹਮਾਰਾ ਬਲ ਬਲ ਜਾਸੀ। ਐ ਮੇਰੇ ਵਾਹਿਗੁਰੂ ਜੀ, ਇਹ ਮੇਰੇ ਸੋਹਣੇ ਮਿੱਤਰ, ਆਹ ਜਿਹੜੀ ਮੇਰੀ ਆਤਮਾ ਰੂਪੀ ਜੀ ਹੈ ਨਾ, ਇਹ ਮੈਂ ਤੇਰੇ ਹਵਾਲੇ ਕਰ ਰਿਹਾ ਹਾਂ ਤੇ ਮੈਂ ਤੇਰੇ ਤੋਂ ਬਾਰ-ਬਾਰ ਸਦਕੇ ਤੇ ਕੁਰਬਾਨ ਜਾਨਾ ਹਾਂ। ਹਰ ਧੂਰੀ ਹਰ ਦਰਸ਼ਨ ਦੇਹੋ ਦਿਖਾਈ। ਤੂੰ ਰਹਿਮਤ ਕਰ, ਆਪਣਾ ਗਿਆਨ ਦੇ, ਆਪਣੀ ਸਮਝ ਦੇ, ਜਿਸ ਸਮਝ ਨੂੰ ਲੈ ਕੇ ਮੈਂ ਇਸ ਮਾਨਵਤਾ ਦੇ ਵਿੱਚ ਤੇਰੇ ਦਰਸ਼ਨ ਕਰ ਸਕਾਂ। ਹੁਣ ਪਰਮਾਤਮਾ ਜੀ ਦੇ ਦਰਸ਼ਨ ਕੀ ਨੇ? ਜਦੋਂ ਉਸ ਸੰਸਾਰ ਦੇ ਵਿੱਚ ਹਰ ਇੱਕ ਜੀਵ ਦੇ ਵਿੱਚ, ਹਰ ਇੱਕ ਬਨਸਪਤੀ ਦੇ ਵਿੱਚ, ਹਰ ਇੱਕ ਪ੍ਰਾਕਿਰਤੀ ਦੇ ਰੂਪ ਦੇ ਵਿੱਚ ਮਨ ਦੇ ਵਿੱਚ ਦਇਆ ਆਉਣ ਲੱਗ ਪਵੇ, ਸਾਰੀ ਮਾਨਵਤਾ ਦੇ ਨਾਲ ਹਿਰਦੇ ਵਿੱਚ ਪ੍ਰੇਮ ਦੀਆਂ ਕਿਰਨਾਂ ਜਾਗਣ ਲੱਗ ਪੈਣ, ਸਾਰੀ ਮਾਨਵਤਾ ਦੇ ਵਿੱਚ ਇੰਜ ਮਹਿਸੂਸ ਹੋਵੇ ਕਿ ਅੰਦਰ ਜਿਹੜੀ ਜੋਤ ਹੈ ਉਹ ਮੇਰੇ ਸੱਚੇ ਵਾਹਿਗੁਰੂ ਦੀ ਹੈ, ਤੇ ਹਰ ਇੱਕ ਦਾ ਦੁੱਖ ਆਪਣਾ ਦੁੱਖ ਲੱਗਣ ਲੱਗ ਪਵੇ, ਤੇ ਸਮਝ ਲੈਣਾ ਕਿ ਪ੍ਰਮਾਤਮਾ ਵਾਹਿਗੁਰੂ ਜੀ ਦੇ ਹੁਣ ਦਰਸ਼ਨ ਹੋਣ ਲੱਗ ਪਏ ਹਨ। ਕਿਉਂਕਿ ਉਹਦੇ ਦਰਸ਼ਨ ਕਿਹਦੇ ਵਿੱਚ ਨੇ? ਸੰਸਾਰ ਦੇ ਵਿੱਚ ਨੇ, ਮਾਨਵਤਾ ਦੇ ਵਿੱਚ ਨੇ। ਸੁਣ ਮੀਤਾ ਧੂਰੀ ਕੋ ਬਲ ਜਾਈ, ਐ ਮੇਰੇ ਮਿੱਤਰ, ਫਿਰ ਮੈਂ ਤੇਰੇ ਇਸ ਗਿਆਨ ਰੂਪੀ ਧੂੜੀ ਤੋਂ ਸਦਕੇ ਜਾਨਾ ਹਾਂ, ਬਲਿਹਾਰ ਜਾਨਾ ਹਾਂ। ਇਹ ਮਨ ਤੇਰਾ ਭਾਈ, ਜਿਹੜਾ ਮੇਰਾ ਇਹ ਮਨ ਹੈ ਮੈਂ ਤੇਰੇ ਹਵਾਲੇ ਕਰ ਦਿੱਤਾ ਹੈ, ਹੁਣ ਇਸ ਮਨ ਉੱਤੇ ਤੂੰ ਆਪਣਾ ਗਿਆਨ ਤੇ ਆਪਣੇ ਨਾਮ ਦਾ ਰੰਗ ਚੜਾ ਦੇ। ਰਹਾਉ। ਪਾਵ ਮਲੋਵਾਂ ਮਲ ਮਲ ਧੋਵਾਂ। ਹੁਣ ਪਾਵ ਮਲੋਵਾਂ, ਜੇ ਆਪਾਂ ਇਹਦੇ ਅਰਥ ਇਹ ਕਰਾਂਗੇ ਕਿ ਮੈਂ ਤੇਰੇ ਪੈਰ ਮਲ ਮਲ ਕੇ ਧੋਵਾਂ, ਤੇ ਫਿਰ ਇੰਜ ਲੱਗੂਗਾ ਜਿਵੇਂ ਅਸੀਂ ਕਿਸੇ ਦੇਹ ਦੀ ਪੂਜਾ ਦੇ ਵਿੱਚ ਲੱਗੇ ਹਾਂ। ਗੁਰਬਾਣੀ ਕਿਤੇ ਵੀ ਮਨੁੱਖ ਨੂੰ ਦੇਹ ਦੀ ਪੂਜਾ ਵੱਲ ਪ੍ਰੇਰਿਤ ਨਹੀਂ ਕਰਦੀ। ਗੁਰਬਾਣੀ ਦੇ ਵਿੱਚ ਬਾਰ-ਬਾਰ ਇਹ ਗੱਲ ਕਹੀ ਹੈ, ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ। ਇੱਥੇ ਜਿੱਤ ਫਿਰ ਕਿਹੜੇ ਪੈਰ ਧੋਣੇ ਹਨ? ਕਿਹੜੇ ਉਹ ਪੈਰ ਨੇ ਜਿਨ੍ਹਾਂ ਦੇ ਅਸੀਂ ਜਿਨ੍ਹਾਂ ਚਰਨਾਂ ਨੂੰ ਧੋਣਾ ਹੈ, ਮਲ ਮਲ ਕੇ ਧੋਣਾ ਹੈ? ਇਹ ਮਨੁੱਖਤਾ ਦੇ ਪੈਰ ਦੀ ਗੱਲ ਨਹੀਂ, ਕਿਸੇ ਮਨੁੱਖ ਕਿਸੇ ਇਨਸਾਨ ਦੇ ਪੈਰ ਦੀਆਂ ਗੱਲਾਂ ਨਹੀਂ ਚੱਲ ਰਹੀਆਂ। ਇੱਥੇ ਗੁਰੂ ਸ਼ਬਦ ਤੇ ਪ੍ਰਮਾਤਮਾ ਦੀ ਗੱਲ ਚੱਲ ਰਹੀ ਹੈ। ਪਾਵ ਮਲੋਵਾਂ, ਹੇ ਵਾਹਿਗੁਰੂ ਜੀ ਮੈਂ ਤੁਹਾਡੇ ਪੈਰ ਮਲ ਮਲ ਕੇ ਧੋਵਾਂ। ਹੁਣ ਗੁਰੂ ਦੇ ਪੈਰ ਕੀ ਨੇ? ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, ਗੁਰੂ ਦੇ ਪੈਰ ਨੇ, ਪ੍ਰਮਾਤਮਾ ਦੇ ਪੈਰ ਨੇ ਗੁਰੂ ਸ਼ਬਦ। ਗੁਰੂ ਸ਼ਬਦ ਦੇ ਵਿੱਚੋਂ ਉਹਦੇ ਗੁਣਾਂ ਦਾ ਸਾਨੂੰ ਸਮਝ ਤੇ ਭਾਵ ਸਮਝ ਆਉਂਦੇ ਹਨ। ਹੁਣ ਜਦੋਂ ਮੈਂ ਗੁਰੂ ਸ਼ਬਦ ਨੂੰ ਬਾਰ-ਬਾਰ ਬਾਰ-ਬਾਰ ਵਿਚਾਰਾਂਗਾ, ਮਲ ਮਲ ਧੋਵਾਂ ਦਾ ਅਰਥ ਹੈ ਬਾਰ-ਬਾਰ ਵਿਚਾਰਨਾ, ਬਾਰ-ਬਾਰ ਗੁਰੂ ਸ਼ਬਦ ਦੀ ਵਿਚਾਰ ਕਰਾਂਗਾ ਤੇ ਗੁਰੂ ਦੀ ਸ਼ਬਦ ਦੇ ਵਿੱਚੋਂ ਇਹ ਪਿਆਰ, ਇਹ ਨਿਰਮਲਤਾ ਨਿਕਲੂਗੀ ਕਿ ਜਦੋਂ ਮੈਨੂੰ ਇਹ ਗੁਰੂ ਸ਼ਬਦ ਇਹ ਗੱਲ ਸਮਝਾਵੇਗਾ, ਐ ਮਨ ਤੈਂ ਕੋ ਦੇਸਾਂ, ਆਪਣਾ ਐ ਮਨ ਤੂੰ ਆਪਣੇ ਆਪ ਨੂੰ ਪਰਮਾਤਮਾ ਦੇ ਹਵਾਲੇ ਕਰ ਦੇ, ਆਪਣੇ ਇਸ ਮਨ ਨੂੰ ਨਿਰੰਕਾਰ ਦੇ ਹਵਾਲੇ ਕਰ ਦੇ, ਤਾਂ ਕਿ ਇਹ ਮਨ ਤੇਰੀ ਬੋਲੀ ਬੋਲਣ ਦੀ ਬਜਾਏ ਪਰਮਾਤਮਾ ਦੀ ਬੋਲੀ ਬੋਲਣ ਲੱਗ ਪਵੇ। ਪਰਮਾਤਮਾ ਦਾ ਸੁਭਾਅ ਇਸ ਮਨ ਦਾ ਬਣ ਜਾਵੇ, ਇਹ ਮਨ ਈਰਖਾ ਨਫ਼ਰਤ ਛੱਡ ਕੇ ਉੱਪਰ ਉੱਠ ਜਾਵੇ। ਪਾਵ ਮਲੋਵਾਂ, ਤੇਰੇ ਸ਼ਬਦ ਨੂੰ ਬਾਰ-ਬਾਰ ਵਿਚਾਰਾਂ, ਮਲ ਮਲ ਧੋਵਾਂ, ਬਾਰ-ਬਾਰ ਵਿਚਾਰਾਂ ਤੇਰੇ ਸ਼ਬਦ ਨੂੰ, ਕਿਉਂਕਿ ਤੇਰੀ ਹੋਂਦ ਗੁਰੂ ਸ਼ਬਦ ਤੇ ਖਲੋਤੀ ਹੈ।
ਤੇਰੇ ਪੈਰ ਗੁਰੂ ਸ਼ਬਦ ਹਨ ਤੇ ਗੁਰੂ ਸ਼ਬਦ ਨੂੰ ਬਾਰ-ਬਾਰ ਵਿਚਾਰਨਾ ਹੀ ਉਹਦੇ ਪੈਰਾਂ ਨੂੰ ਬਾਰ-ਬਾਰ ਧੋਣਾ ਹੈ। ਐ ਮਨ ਤੈ ਕੋ ਦੇਸਾਂ, ਆਪਣਾ ਇਹ ਮਨ ਮੈਂ ਤੈਨੂੰ ਦੇ ਦੇਵਾਂ, ਤੇਰੇ ਹਵਾਲੇ ਕਰ ਦੇਵਾਂ। ਸੁਣ ਮੀਤਾ ਹਉ ਤੇਰੀ ਸ਼ਰਣਾਈ ਆਇਆ। ਐ ਮੇਰੇ ਮਿੱਤਰ, ਮੈਂ ਸਾਰਾ ਸੰਸਾਰ ਛੱਡ ਕੇ ਹੁਣ ਤੇਰੀ ਸ਼ਰਨ ਦੇ ਵਿੱਚ ਆਇਆ ਹਾਂ। ਇੱਥੇ ਮੈਂ ਆ ਕੇ ਪੂਰਨ ਸਰੈਂਡਰ ਮੈਂ ਤੇਰੇ ਚਰਨਾਂ ਦੇ ਵਿੱਚ ਕਰ ਦਿੱਤਾ ਹੈ। ਪ੍ਰਭ ਮਿਲੋ ਦੇਹੋ ਉਪਦੇਸ਼ਾ। ਹੇ ਪ੍ਰਭੂ ਜੀ, ਤੁਸੀਂ ਹੁਣ ਮੈਨੂੰ ਆਪਣਾ ਮਿਲਾਪ ਬਖਸ਼ੋ ਤੇ ਮੈਨੂੰ ਆਪਣਾ ਪਾਵਨ ਉਪਦੇਸ਼ ਬਖਸ਼ੋ, ਜਿਸ ਉਪਦੇਸ਼ ਨੂੰ ਲੈ ਕੇ ਮੈਂ ਆਪਣੇ ਜੀਵਨ ਦੇ ਵਿੱਚ ਸੱਚ ਦੀ ਕਮਾਈ ਕਰ ਸਕਾਂ। ਮਾਣ ਨਾ ਕੀਜੈ। ਹੁਣ ਉਪਦੇਸ਼ ਕੀ ਹੈ ਵਾਹਿਗੁਰੂ ਜੀ ਦਾ? ਮਾਣ ਨਾ ਕੀਜੈ, ਹੰਕਾਰ ਨਾ ਕਰਿਆ ਕਰ। ਜੇ ਰੱਬ ਨੇ ਤੈਨੂੰ ਸੋਹਣਾ ਰੂਪ, ਸੋਹਣਾ ਧਨ, ਅਮੀਰੀਆਂ ਵਜ਼ੀਰੀਆਂ ਦਿੱਤੀਆਂ ਹਨ, ਤੈਨੂੰ ਗਿਆਨ ਦਿੱਤਾ ਹੈ, ਸਭ ਕਹਿੰਦੇ ਫਿਰ ਉਹਦਾ ਮਾਣ ਨਾ ਕਰ। ਮਾਣ ਨਾ ਕੀਜੈ, ਕਰ ਕੀ ਫਿਰ? ਸ਼ਰਨ ਪਰੀਜੈ। ਪਰਮਾਤਮਾ ਦੀ ਚਰਨ ਸ਼ਰਨ ਦੇ ਵਿੱਚ ਸਦਾ ਟਿਕਿਆ ਰਿਹਾ ਕਰ। ਕਰੈ ਸੋ ਭਲਾ ਮਨਾਈਐ। ਇਹ ਉਪਦੇਸ਼ ਨੇ ਵਾਹਿਗੁਰੂ ਦੇ। ਜੋ ਕੁਝ ਪ੍ਰਮਾਤਮਾ ਕਰ ਰਿਹਾ ਹੈ ਉਸ ਨੂੰ ਭਲਾ ਜਾਣ ਕੇ ਐਕਸੈਪਟ ਕਰ ਲਾ। ਆਪਣੀਆਂ ਚਤੁਰਾਈਆਂ, ਆਪਣੀਆਂ ਸਿਆਣਪਾਂ ਛੱਡ ਦੇ, ਕਿਉਂਕਿ ਤੇਰੀਆਂ ਸਿਆਣਪਾਂ ਉਹਦੇ ਦਰ ਤੇ ਕੋਈ ਕੰਮ ਨਹੀਂ ਆਉਣੀਆਂ। ਸੁਣ ਮੀਤਾ, ਐ ਮੇਰੇ ਮਿੱਤਰ ਫਿਰ ਸੁਣ, ਜੀਉ ਪਿੰਡ ਸਭ ਤਨ ਅਰਪੀਜੈ। ਐ ਮੇਰੇ ਮਿੱਤਰ ਦੀ ਗੱਲ ਸੁਣ, ਇਹ ਆਪਣਾ ਜੀ, ਆਤਮਾ, ਪਿੰਡ ਭਾਵ ਸਰੀਰ, ਸਭ ਤਨ ਅਰਪੀਜੈ, ਆਪਣਾ ਸਰੀਰ, ਆਪਣੀ ਆਤਮਾ, ਇਹ ਸਭ ਕੁਝ ਤਨ ਸਮੇਤ ਇਹ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਸਮਰਪਣ ਕਰ ਦੇ। ਜਦੋਂ ਇਹ ਸਭ ਕੁਝ ਤੂੰ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਸਮਰਪਣ ਕਰ ਦੇਗਾ, ਇਉਂ ਦਰਸ਼ਨ ਹਰ ਜੀਉ ਪਾਈਐ, ਐਵੇਂ ਤੈਨੂੰ ਪ੍ਰਮਾਤਮਾ ਦੇ ਫਿਰ ਦੀਦਾਰ ਤੇ ਦਰਸ਼ਨ ਹੋ ਜਾਣਗੇ, ਐਵੇਂ ਉਸ ਸੱਚੇ ਨਿਰੰਕਾਰ ਵਾਹਿਗੁਰੂ ਦੇ ਦੀਦਾਰ ਹੋ ਜਾਣਗੇ, ਐਵੇਂ ਉਸ ਵਾਹਿਗੁਰੂ ਜੀ ਦੇ ਦਰਸ਼ਨ ਤੈਨੂੰ ਸਦੀਵੀ ਮਿਲ ਜਾਣਗੇ ਤੇ ਜੀਵਨ ਦੇ ਵਿੱਚ ਸ਼ਾਂਤੀ ਤੇ ਟਿਕਾਵ ਆ ਜਾਵੇਗਾ। ਭਇਓ ਅਨੁਗ੍ਰਹ ਪ੍ਰਸਾਦ ਸੰਤਨ ਕੋ। ਭਇਓ ਅਨੁਗ੍ਰਹ, ਅਨੁਗ੍ਰਹ ਦਾ ਅਰਥ ਹੈ, ਸਤਿਗੁਰੂ ਗੁਰਦੇਵ ਜੀ ਮਹਾਰਾਜ ਜੀ ਨੇ ਅਨੁਗ੍ਰਹ ਦਾ ਅਰਥ ਹੈ ਮਿਹਰ, ਕਿਰਪਾ, ਸਦਕਾ। ਸੱਚੇ ਪਾਤਸ਼ਾਹ ਕਹਿੰਦੇ ਨੇ ਭਇਓ ਅਨੁਗ੍ਰਹ, ਹੈ ਮੇਰੇ ਮਿੱਤਰ, ਗੁਰਮੁਖ ਪਿਆਰੇ ਸੰਤਨ ਕੈ, ਗੁਰਮੁਖ ਪਿਆਰੇ ਨਾਮ ਰਸੀਏ, ਜੋ ਰੋਜ਼ਾਨਾ ਤੇਰੀ ਗੁਰਮਤਿ ਤੇ ਗੁਰਬਾਣੀ ਦੀ ਵਿਚਾਰ ਕਰਦੇ ਹਨ, ਤੇਰੀਆਂ ਰਹਿਮਤਾਂ, ਤੇਰੀਆਂ ਕਹਾਣੀਆਂ, ਤੇਰੀਆਂ ਸਾਖੀਆਂ ਤੇ ਜੀਵਨ ਜੋੜਦੇ ਹਨ, ਸਦਾ ਜਿਨ੍ਹਾਂ ਦੇ ਮਨ ਵਿੱਚ ਤੇਰਾ ਪਿਆਰ ਵਸਿਆ ਰਹਿੰਦਾ ਹੈ। ਭਇਓ ਅਨੁਗ੍ਰਹ ਹੇ ਮੇਰੇ ਮਿੱਤਰ, ਐਸੇ ਗੁਰਮੁਖ ਪਿਆਰਿਆਂ ਦੀ ਕਿਰਪਾ ਦੇ ਨਾਲ ਜਿਸ ਮਨੁੱਖ ਦੇ ਉੱਤੇ ਮਿਹਰ ਹੋ ਜਾਵੇ, ਫਿਰ ਉਸ ਨੂੰ ਪਰਮਾਤਮਾ ਦਾ ਨਾਮ ਪਿਆਰਾ ਲੱਗਣ ਲੱਗ ਪੈਂਦਾ ਹੈ। ਜਦੋਂ ਅਸੀਂ ਕਿਸੇ ਆਪਣੇ ਮਿੱਤਰ, ਕਿਸੇ ਪ੍ਰੀਤਮ ਦੀ ਬਾਰ-ਬਾਰ ਆਪਣੇ ਮਿੱਤਰਾਂ ਦੋਸਤਾਂ ਕੋਲ ਗੱਲ ਕਰੀਏ, ਜਿਵੇਂ ਕੋਈ ਲੜਕੀ ਜਿਹਦੀ ਅੰਗੇਜਮੈਂਟ ਹੋ ਜਾਵੇ, ਉਸ ਨੂੰ ਆਪਣੇ ਪਤੀ ਨਾਲ ਪਿਆਰ ਹੋਵੇ ਤੇ ਉਹ ਆਪਣੀਆਂ ਸਖੀਆਂ ਸਹੇਲੀਆਂ ਦੇ ਵਿੱਚ ਬਾਰ-ਬਾਰ ਬੈਠ ਕੇ ਆਪਣੇ ਪ੍ਰੀਤਮ ਦੀਆਂ ਗੱਲਾਂ ਕਰਦੀ ਹੈ, ਮੇਰਾ ਪਤੀ ਇਸ ਤਰ੍ਹਾਂ ਦਾ ਹੈ, ਮੇਰਾ ਪ੍ਰੀਤਮ ਇਵੇਂ ਹੈ, ਉਹਦੇ ਵਿੱਚ ਇਹ ਗੁਣ ਹਨ। ਉਹਦਾ ਪਿਆਰ ਹੀ ਉਹਦੇ ਗੁਣਾਂ ਨੂੰ ਡਿਸਕ੍ਰਾਈਬ ਕਰਦਾ ਹੈ। ਇਵੇਂ ਹੀ ਜਦੋਂ ਆ ਪ੍ਰਮਾਤਮਾ ਦੇ ਨਾਲ ਜਿਹੜੇ ਗੁਰਮੁਖ ਪਿਆਰੇ ਜੁੜ ਜਾਂਦੇ ਹਨ, ਉਹ ਫਿਰ ਜਿੱਥੇ ਵੀ ਬਹਿੰਦੇ ਹਨ ਆਪਣਿਆਂ ਮਿੱਤਰਾਂ, ਦੋਸਤਾਂ, ਭਰਾਵਾਂ, ਫੈਮਿਲੀ ਦੇ ਵਿੱਚ, ਫਿਰ ਉਹਨਾਂ ਦੀ ਇੱਕ ਹੀ ਗੱਲ ਹੁੰਦੀ ਹੈ, ਬੈਠ ਕੇ ਉਸ ਸੱਚੇ ਪ੍ਰਮਾਤਮਾ ਦੀ ਗੱਲ ਕਰੀਏ, ਕਿਉਂਕਿ ਉਹਦੇ ਪਿਆਰ ਦੇ ਵਿੱਚ ਉਹ ਇੰਨੇ ਕੁ ਡੁੱਬ ਜਾਂਦੇ ਹਨ ਕਿ ਸਿਵਾਏ ਸੱਚੇ ਪ੍ਰਮਾਤਮਾ ਦੀ ਗੱਲ ਕਰਨ ਤੋਂ ਬਿਨਾਂ ਹੋਰ ਫਿਰ ਕੋਈ ਗੱਲ ਕਰਨ ਨੂੰ ਜੀ ਹੀ ਨਹੀਂ ਕਰਦਾ। ਫਿਰ ਜਦੋਂ ਉਹ ਬਾਰ-ਬਾਰ ਪਰਮਾਤਮਾ ਦੀਆਂ ਗੱਲਾਂ ਕਰਦੇ ਹਨ, ਭਇਓ ਅਨੁਗ੍ਰਹ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ। ਫਿਰ ਬਾਰ-ਬਾਰ ਪਰਮਾਤਮਾ ਦਾ ਸੱਚਾ ਨਾਮ, ਉਹਦਾ ਸੱਚਾ ਹੁਕਮ, ਉਹਦੇ ਸੱਚੇ ਗੁਣ ਮਿੱਠੇ ਲੱਗਣ ਲੱਗ ਪੈਂਦੇ ਹਨ। ਜਨ ਨਾਨਕ ਕੋ ਗੁਰ ਕਿਰਪਾ ਧਾਰੀ, ਸਭ ਅਕੁਲ ਨਿਰੰਜਨ ਡੀਠਾ। ਸਾਹਿਬ ਜੀ ਕਹਿੰਦੇ ਨੇ, ਹੇ ਮੇਰੇ ਮਿੱਤਰ, ਦਾਸ ਨਾਨਕ ਉੱਤੇ ਗੁਰੂ ਨੇ ਕਿਰਪਾ ਕਰ ਦਿੱਤੀ ਹੈ। ਨਾਨਕ ਨੂੰ ਵੀ ਹੁਣ ਹਰ ਥਾਂ ਉਹ ਪ੍ਰਭੂ ਹੀ ਦਿਸਣ ਲੱਗ ਪਿਆ ਹੈ, ਜਿਸ ਦੀ ਕੋਈ ਖਾਸ ਕੁੱਲ ਨਹੀਂ ਤੇ ਜੋ ਮਾਇਆ ਦੇ ਪ੍ਰਭਾਵ ਤੋਂ ਪਰੇ ਹੈ, ਜੋ ਸੰਸਾਰ ਦੇ ਵਿੱਚ ਵਸਦਾ ਹੈ, ਨਾ ਜਿਹਦੀ ਕੋਈ ਕੁੱਲ, ਨਾ ਕੋਈ ਜਾਤ, ਨਾ ਕੋਈ ਔਪਾਤ, ਨਾ ਉਹ ਕਿਸੇ ਨੂੰ ਸਪੈਸ਼ਲ ਬਣਾਇਆ ਹੈ ਉਸਨੇ, ਜਿਸ ਨੇ ਤਮਾਮ ਕਾਇਨਾਤ ਸਾਜੀ ਹੈ ਇੱਕ ਹੀ ਹੁਕਮ ਦੇ ਵਿੱਚ। ਨਾ ਕੋਈ ਇੱਥੇ ਛੋਟਾ ਹੈ, ਨਾ ਕੋਈ ਵੱਡਾ ਹੈ, ਨਾ ਕੋਈ ਨੀਚ ਹੈ, ਨਾ ਕੋਈ ਉੱਚਾ ਹੈ, ਸਾਰੇ ਹੀ ਬਰਾਬਰ ਹਨ। ਜਿੱਦਣ ਇਹ ਗੱਲ ਸਮਝ ਆ ਗਈ, ਤਮਾਮ ਮਾਨਵਤਾ ਦੇ ਵਿੱਚ ਪਿਆਰ ਬਣ ਜਾਵੇਗਾ। ਕਿਤਨੀ ਵੱਡੀ ਸ਼ਾਂਤੀ ਦੀ ਗੱਲ, ਤਮਾਮ ਮਾਨਵਤਾ ਨੂੰ ਸ਼ਾਂਤੀ ਵੱਲ ਲੈ ਕੇ ਜਾਣ ਦਾ ਉਪਦੇਸ਼ ਅੱਜ ਦਾ ਹੁਕਮਨਾਮਾ ਹੈ, ਜੋ ਸੋਰਠ ਰਾਗ ਦੇ ਵਿੱਚ ਸਤਿਗੁਰੂ ਸਾਹਿਬ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਪਾਵਨ ਸ਼ਬਦ ਹੈ। ਘਰ ਦੂਸਰਾ ਹੈ, ਚਾਰ ਪਦੇ ਹਨ, ਜਿਹਦੀ ਵਿਚਾਰ ਆਪ ਦੇ ਸਨਮੁਖ ਰੱਖੀ ਗਈ ਹੈ। ਸੋ ਅਬ ਅੱਜ ਦੇ ਪਾਵਨ ਉਪਦੇਸ਼ਾਂ ਨੂੰ ਜੀਵਨ ਦੇ ਵਿੱਚ ਵਸਾਈਏ ਤੇ ਗੁਰਬਾਣੀ ਨੂੰ ਆਪਣੇ ਜੀਵਨ ਚ ਟਿਕਾ ਕੇ ਗੁਰੂ ਵਾਲੇ ਬਣੀਏ, ਤਾਂ ਹੀ ਹੋਣਗੇ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਹੋਈ ਭੁੱਲ ਗਲਤੀ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।